ਓਕੇ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਤੇ ਸੋ ਅੱਜ ਖੜੇ ਆ ਆਪਾਂ ਆਪਣੇ ਘਰ ਸਟੂਡੀਓ ਦੇ ਵਿੱਚ ਤੇ ਆਹ ਸਾਡਾ ਇੱਕ ਛੋਟਾ ਜਿਹਾ ਸੈਟਅਪ ਲੱਗਾ ਆ, ਤੁਹਾਨੂੰ ਮੈਂ ਕਿਹਾ ਦਿਖਾ ਦਈਏ। ਤੇ ਕਰਨਾ ਤਾਂ ਅੱਜ ਤੁਹਾਡੇ ਨਾਲ ਅਸੀਂ ਕੀ ਕਰਨਾ, ਇੱਕ ਤਾਂ ਖੁਸ਼ਖਬਰੀ ਸਾਂਝੀ ਕਰਨੀ ਆ। ਖੁਸ਼ਖਬਰੀ ਸਾਂਝੀ ਕੀ ਕਰਨੀ ਆ, ਕਿਉਂਕਿ ਮੇਨ ਚੀਜ਼ ਗੱਲ ਇਹ ਆ ਵੀ ਸਾਡੇ ਚੈਨਲ ਦੇ 14,000 ਸਬਸਕ੍ਰਾਈਬਰ ਹੋ ਗਏ ਤੇ ਨਾਲ ਕੁਝ ਸਾਨੂੰ ਬ੍ਰਾਂਡ ਡੀਲਸ ਤੇ ਸਾਨੂੰ ਪ੍ਰਮੋਸ਼ਨ ਲਈ ਸਾਨੂੰ ਜਿਹੜੀਆਂ ਹੈਗੀਆਂ ਆ ਹੁਣ ਕਾਲਾਂ ਵਗੈਰਾ ਲੱਗ ਪਈਆਂ ਆਉਣ, ਜਿਹੜੀ ਕੰਪਨੀਜ਼ ਨੂੰ ਲੈ ਕੇ। ਉਹ ਕੁਝ ਪੈਸੇ ਵਧੀਆ ਦੇ ਰਹੀਆਂ ਨੇ। ਇਸ ਕਰਕੇ ਅਸੀਂ ਸੋਚਿਆ ਵੀ ਇਹ ਜਿਹੜੇ ਪੈਸੇ ਆਉਣਗੇ ਤੇ ਇਹ ਕਿਉਂ ਨਾ ਅਸੀਂ ਆਪਣੇ ਜਿਹੜੇ ਸਾਡੇ ਫੋਲੋਅਰਸ ਨੇ ਜਾਂ ਸਾਡੇ ਜਿਹੜੇ ਸਾਡੇ ਦਰਸ਼ਕ ਨੇ, ਸਾਡੇ ਪਿਆਰ ਕਰਨ ਵਾਲੇ ਸਾਨੂੰ ਸਰੋਤੇ ਨੇ, ਉਹਨਾਂ ਨਾਲ ਸਾਂਝੇ ਕੀਤੇ ਜਾਣ। ਤੇ ਸਾਂਝੇ ਕੀਤੇ ਜਾਣ, ਜੇ ਮੈਂ ਹੁਣ ਗੱਲ ਕਰਾਂ ਵੀ ਅਸੀਂ ਇਹ ਵੰਡਾਂਗੇ ਪੈਸੇ ਇੱਕ ਦੂਜੇ ਦੇ ਵਿੱਚ, ਜਿਹੜੇ ਸਾਡੇ ਫੋਲੋਅਰ ਹੋਣ ਉਹਨਾਂ 'ਚ ਵੰਡਾਂਗੇ, ਇਹ ਵੀ ਪੋਸੀਬਲ ਨਹੀਂ ਤੇ ਵੰਡਣੇ ਵੀ ਜ਼ਰੂਰ ਆ। ਤੇ ਵੰਡਣ ਵਾਸਤੇ ਆਪਾਂ ਕਰਨਾ ਕੀ ਆ? ਤੇ ਫਿਰ ਮੈਂ ਸੋਚਿਆ ਵੀ ਖੁਰਾਫਾਤੀ ਦਿਮਾਗ 'ਚ ਇੱਕ ਆਈਡੀਆ ਆਇਆ ਵੀ ਕਿਉਂ ਨਾ ਆਪਾਂ ਇੱਕ ਨਵੀਂ ਗੇਮ ਸ਼ੁਰੂ ਕਰਦੇ ਹਾਂ, ਜਿਹਦੇ ਵਿੱਚ ਤੁਸੀਂ ਕਰਨਾ ਕੁਛ ਨਹੀਂ, ਫ੍ਰੀ ਦੇ ਵਿੱਚ ਖਾਣਾ ਪੀਣਾ, ਨਜ਼ਾਰੇ ਲੈਣੇ ਆ ਤਾਂ ਲੱਖਾਂ ਰੁਪਈਆ ਕਮਾਉਣਾ। ਕਮਾਉਣਾ ਕਿਵੇਂ ਆ, ਉਹ ਤੁਹਾਨੂੰ ਹੁਣ ਮੈਂ ਦੱਸਦਾ, ਕਿਉਂਕਿ ਮੇਨ ਚੀਜ਼ ਸਭ ਤੋਂ ਜ਼ਰੂਰੀ ਗੱਲ ਇਹ ਆ ਵੀ ਹੁਣ ਵੀਡੀਓ ਪੂਰੀ ਦੇਖਣੀ ਆ, ਠੀਕ ਹੈ। ਉਹਦੇ ਵਿੱਚ ਕੁਝ ਸ਼ਰਤਾਂ ਹੋਣਗੀਆਂ, ਸ਼ਰਤਾਂ ਕੀ ਆ ਉਹ ਵੀ ਤੁਹਾਡੇ ਨਾਲ ਮੈਂ ਸਾਂਝੀਆਂ ਕਰਦਾ। ਸਭ ਤੋਂ ਪਹਿਲਾਂ ਕੀ ਆ, ਅਸੀਂ ਸ਼ੁਰੂ ਕਰਨ ਜਾ ਰਹੇ ਹਾਂ ਜੀ ਫੂਡ ਈਟਿੰਗ ਚੈਲੰਜ, ਠੀਕ ਹੈ ਜੀ। ਜਿਵੇਂ ਆ ਮੇਰੇ ਕੋਲ ਇੱਕ ਪੀਜ਼ਾ ਪਿਆ ਆ ਜੀ, ਤੇ ਆਹ ਦੇਖੋ ਜੀ, ਮੈਂ ਕਹਾਂਗਾ ਆਪਣੇ ਬਾਈ ਨੂੰ, ਮੈਂ ਉੱਧਰ ਕੈਮਰਾਮੈਨ ਨੂੰ ਕਹਿੰਦਾ ਵੀ ਲਾਗੇ ਜਾ ਕੇ ਦਿਖਾਓ ਇਹਨੂੰ, ਠੀਕ ਹੈ ਜੀ। ਜਿਵੇਂ ਇਹ ਇੱਕ ਪੀਜ਼ਾ ਜਿਹੜਾ ਆ, ਇਹ ਲਗਭਗ 16 ਇੰਚ ਦਾ ਪੀਜ਼ਾ ਆ ਤੇ ਇਹਦਾ ਬਸ ਇਸ ਤਰੀਕੇ ਨਾਲ ਅਸੀਂ ਚੈਲੰਜ ਰੱਖ ਲਿਆ। ਮੰਨ ਲਓ ਇਹ ਜੋ ਕੋਈ ਪੀਜ਼ਾ ਇੱਕ ਬੰਦਾ ਪੂਰਾ ਖਾ ਜਾਂਦਾ ਕੁਝ ਟਾਈਮਿੰਗ ਦੇ ਵਿੱਚ, 20 ਮਿੰਟ, 25 ਮਿੰਟ, 30 ਮਿੰਟ ਦੇ ਵਿੱਚ ਵਿੱਚ, ਤੇ ਉਹਦੇ ਵਾਸਤੇ ਇਹ ਜਿਹੜਾ ਪੀਜ਼ੇ ਦੇ ਨਾਲ 10,000 ਰੁਪਏ ਦਾ ਕੈਸ਼ ਪ੍ਰਾਈਜ਼ ਹੋਏਗਾ। ਜੇਕਰ ਇਸ ਪੀਜ਼ੇ ਨੂੰ, ਇੱਕ ਐਗਜ਼ਾਮਪਲ ਆ, ਜੇਕਰ ਇਸ ਪੀਜ਼ੇ ਨੂੰ ਦੋ ਬੰਦੇ ਖਾਣਗੇ ਤਾਂ ਉਹ ਜਿਹੜਾ ਪ੍ਰਾਈਜ਼ ਹੈ ਲਗਭਗ ਉਹ ਰਹਿ ਜਾਏਗਾ 5000। ਜੇ ਉਹ ਤਿੰਨ ਬੰਦੇ ਖਾਣਗੇ, ਪ੍ਰਾਈਜ਼ ਆ ਜਾਏਗਾ 3000। ਜੇ ਦੋ ਚਾਰ ਬੰਦੇ ਖਾਣਗੇ ਤਾਂ ਪ੍ਰਾਈਜ਼ ਰਹਿ ਜਾਏਗਾ 2000। ਉਹ ਘਟਦਾ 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 ਘਟ ਜਾਏਗਾ। ਜੇ ਕੋਈ ਇੱਕ ਬੰਦਾ ਖਾਊਗਾ ਤਾਂ ਉਹਨੂੰ 10,000 ਰੁਪਈਆ। ਐਵੇਂ ਐਵੇਂ ਹੀ ਅਲੱਗ-ਅਲੱਗ ਚੈਲੰਜ ਹੋਣਗੇ, ਅਲੱਗ-ਅਲੱਗ ਥੀਮ ਦੇ ਹੋਣਗੇ। ਜਿਵੇਂ ਇੱਥੇ ਪੀਜ਼ਾ ਹੋ ਗਿਆ, ਕੁਝ ਬਰਗਰ ਹੋ ਜਾਣਗੇ, ਕੁਝ ਜਗ੍ਹਾ ਤੇ ਨਾਨ ਵੈਜ ਹੋਏਗਾ, ਕੁਝ ਹੈਲਦੀ ਫੂਡ ਵੀ ਹੋਣਗੇ। ਪਰ ਚੈਲੰਜ ਇੱਦਾਂ ਦੇ ਹੋਣਗੇ ਜਿਹੜੇ ਟੇਸਟੀ ਤੇ ਯੂਨੀਕ ਹੋਣਗੇ। ਫੂਡ ਨਾਲ ਕੋਈ ਕੰਪਰੋਮਾਈਜ਼ ਨਹੀਂ ਕੀਤਾ ਜਾਊਗਾ। ਤੇ ਤੁਸੀਂ ਇੱਥੇ ਕਰਨਾ ਕੁਛ ਨਹੀਂ, ਨਾ ਤਾਂ ਤੁਸੀਂ ਇੱਥੇ ਕਿਸੇ ਖਾਣੇ ਦਾ ਪੈਸਾ ਪੇ ਕਰਨਾ, ਨਾ ਹੀ ਤੁਸੀਂ ਕੁਝ ਹੋਰ ਚੀਜ਼ ਕਰਨੀ ਹੈ। ਤੁਸੀਂ ਸਿਰਫ ਇੱਥੇ ਸਾਡੇ ਕੋਲ ਖਾਣਾ ਖਾਣ ਲਈ, ਇੰਜੋਏ ਕਰਨ ਲਈ ਆਉਣਾ। ਪੈਸਾ ਅਸੀਂ ਪੇ ਕਰਾਂਗੇ ਤੁਹਾਨੂੰ, ਜਦੋਂ ਤੁਸੀਂ ਜਿੱਤਦੇ ਹੋ ਤੇ ਤੁਹਾਨੂੰ ਅਸੀਂ ਪੈਸੇ ਪੇ ਕਰਾਂਗੇ। ਪਰ ਇੱਕ ਸ਼ਰਤ ਇਹਦੇ ਵਿੱਚ ਦੋ ਤਿੰਨ ਜਿਹੜਾ ਮੈਂ ਤੁਹਾਨੂੰ ਸ਼ਰਤਾਂ ਦੱਸੀਆਂ ਨਾ, ਸ਼ਰਤ ਕੀ ਆ? ਪਹਿਲੀ ਸ਼ਰਤ, ਘੱਟੋ ਘੱਟ ਜਿਹੜੀ ਉਮਰ ਆ ਉਹ 19 ਸਾਲ, 18 ਸਾਲ ਤੋਂ ਪਲੱਸ ਹੋਣਾ ਚਾਹੀਦਾ। ਦੂਜੀ ਸ਼ਰਤ ਸਾਡੀ ਇਹ ਆ ਵੀ ਉਹ ਬੰਦਾ ਕੋਈ ਵੀ ਨਸ਼ਾ ਪੱਤਾ ਕਰਦਾ ਨਹੀਂ ਹੋਣਾ ਚਾਹੀਦਾ।
ਜਿਹੜੀ ਮੇਨ ਚੀਜ਼ ਗੱਲ ਆ, ਇਹ ਜ਼ਰੂਰੀ ਸਾਡੀਆਂ ਸ਼ਰਤਾਂ ਨੇ। ਤੇ ਜਿਹੜਾ ਫੂਡ ਹੋਊਗਾ ਉਹ ਸਾਡਾ ਹੋਊਗਾ, ਸਾਡੀ ਜਗ੍ਹਾ ਤੋਂ ਚੁਣਿਆ ਹੋਊਗਾ, ਪੂਰਾ ਹਾਈਜੀਨਿਕ ਤੇ ਵਧੀਆ ਤਰੀਕੇ ਨਾਲ ਬਣਾਇਆ ਗਿਆ ਹੋਊਗਾ। ਕੋਈ ਵੀ ਫੂਡ ਇੱਦਾਂ ਦਾ ਨਹੀਂ ਹੋਊਗਾ ਜਿਹਦੇ ਨਾਲ ਕਿਸੇ ਵੀ ਸਿਹਤ ਨੂੰ ਨੁਕਸਾਨ ਹੋਵੇ, ਕਿਉਂਕਿ ਸਾਡੇ ਜਿੰਨੇ ਵੀ ਰੈਸਟੋਰੈਂਟ ਅਸੀਂ ਸ਼ੂਟ ਕਰਦੇ ਹਾਂ, ਉਸ ਰੈਸਟੋਰੈਂਟਸ ਨੂੰ ਅਸੀਂ ਵਧੀਆ ਤਰੀਕੇ ਦੇ ਨਾਲ ਅਸੀਂ ਚਾਹੁੰਦੇ ਹਾਂ ਵੀ ਉਹ ਲੋਕ ਵੀ ਨਾਲ ਪ੍ਰਮੋਟ ਹੋਣ, ਉਹਨਾਂ ਦਾ ਖਾਣਾ ਵੀ ਪ੍ਰਮੋਟ ਹੋਵੇ ਤੇ ਨਾਲ ਸਾਡੇ ਲੋਕ ਜਿਹੜੇ ਆ, ਸਾਡੇ ਫੋਲੋਵਰ ਜਿਹੜੇ ਆ, ਉਹ ਪੈਸੇ ਵੀ ਕਮਾਉਣ। ਤੇ ਇਸ ਤਰੀਕੇ ਨਾਲ ਤੁਸੀਂ ਜਿਹੜਾ ਅਸੀਂ ਸਟਾਰਟਿੰਗ ਅਸੀਂ ਸ਼ੂਟ ਜਿਹੜਾ ਆ ਹਫਤੇ 'ਚ ਸਿਰਫ ਇੱਕ ਦਿਨ ਕਰਿਆ ਕਰਾਂਗੇ, ਸ਼ਨੀਵਾਰ ਵਾਲੇ ਦਿਨ ਅਸੀਂ Food Challenge ਕਰਿਆ ਕਰਾਂਗੇ। ਤੇ ਜਿਹੜੇ ਵੀ ਸਾਡੇ ਭਰਾ, ਜਿਹੜੇ ਵੀ ਸਾਡੇ ਲੋਕ, ਜਿਹੜੇ ਦੋਸਤ, ਸਾਡੇ ਮਿੱਤਰ ਜਿਹਦੇ ਵੀ Food Challenge ਦਾ ਹਿੱਸਾ ਬਣਨਾ ਚਾਹੁੰਦੇ ਆ, ਉਹ ਤੁਸੀਂ ਸਾਨੂੰ ਸਾਡੀ ਡਿਸਕ੍ਰਿਪਸ਼ਨ 'ਚ ਦਿੱਤੇ ਹੋਏ ਨੰਬਰ ਦੇ ਉੱਤੇ ਸਾਨੂੰ ਮੈਸੇਜ ਕਰ ਸਕਦੇ ਹੋ। ਦੂਜੀ ਗੱਲ, ਸਾਨੂੰ ਤੁਸੀਂ ਕਾਲ ਕਰ ਸਕਦੇ ਹੋ। ਤੁਸੀਂ ਡਾਇਰੈਕਟਲੀ ਸਾਨੂੰ ਆਪਣਾ ਜਿਹੜਾ ਹੈਗਾ ਆ ਸਾਡੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰਕੇ ਆਪਣਾ ਐਡਰੈਸ ਦੇ ਸਕਦੇ ਹੋ ਵੀ ਤੁਸੀਂ ਕਿੱਥੇ ਹੈਗੇ ਹੋ। ਤੇ ਕੁਝ ਜਗ੍ਹਾ ਦੇ ਉੱਤੇ ਜੇ ਕੋਈ ਬੰਦਾ ਦੂਰੋਂ ਅਵੇਲੇਬਲ ਨਹੀਂ ਆਉਣ ਲਈ ਸਾਡੇ ਕੋਲ, ਅਸੀਂ ਉਹਨਾਂ ਦੇ ਕੋਲ ਜਾਵਾਂਗੇ, ਉਹਨਾਂ ਦੇ ਘਰ ਜਾ ਕੇ, ਉਹਨਾਂ ਦੇ ਪਿੰਡ ਜਾ ਕੇ, ਉਹਨਾਂ ਦੇ ਸ਼ਹਿਰ ਜਾ ਕੇ ਅਸੀਂ ਇਹ Food Challenge ਕਰਾਂਗੇ। ਤੇ ਸੋ ਹੁਣ ਤੁਸੀਂ ਤਿਆਰ ਹੋ ਜਾਓ, ਤਿਆਰੀ ਕਰ ਲਓ Food Challenge ਦੀ। ਹੁਣ ਬੜੀ ਜਲਦੀ ਆਪਾਂ ਜਿਹੜੇ ਆਉਣੇ ਸਾਡੇ ਕੋਲ ਪੈਸੇ ਆਉਣੇ, ਅਸੀਂ ਸਾਂਝੇ ਕਰਕੇ ਵੰਡਣੇ ਨੇ, ਮਤਲਬ ਸਾਰਿਆਂ ਨੂੰ ਅਸੀਂ ਉਹਨਾਂ ਦਾ ਹਿੱਸੇਦਾਰ ਬਣਾਵਾਂਗੇ। ਪਰ ਬਣਾਉਣਾ ਇਸ ਕਰਕੇ ਆ ਵੀ Food Challenge ਨਾਲ ਇੱਕ ਸਵਾਦ ਦੇ ਨਾਲ ਇੱਕ ਖਾਣਾ ਖਾਓਗੇ ਤੁਸੀਂ, ਨਾਲ ਪੈਸੇ ਵੀ ਕਮਾਓਗੇ। ਤੇ ਸੋ ਤੁਹਾਨੂੰ ਸਾਡਾ ਇਹ ਆਈਡੀਆ ਕਿਵੇਂ ਲੱਗਾ, ਸਾਨੂੰ ਇਹ ਦੱਸਿਓ ਜ਼ਰੂਰ। ਇਹ Food Challenge ਕਿਵੇਂ ਲੱਗਾ ਤੁਸੀਂ ਉਹ ਵੀ ਦੱਸਿਓ। ਤੇ ਸੋ ਹੁਣ ਤੁਸੀਂ ਕੀ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ ਤੇ ਚੈਨਲ ਦੇ ਥੱਲੇ ਕਮੈਂਟ ਕਰਕੇ ਦੱਸਣਾ ਵੀ ਕੌਣ ਕੌਣ ਇੰਟਰਸਟਿਡ ਨੇ Food Challenge ਨੂੰ ਲੈ ਕੇ। ਇਹ ਜਸਟ ਇੱਕ ਐਗਜ਼ਾਮਪਲ ਸੀ, ਇਹ 16 ਇੰਚ ਦਾ ਪੀਜ਼ਾ ਆ, ਇਹ ਹੋ ਸਕਦਾ ਇਹ ਪੀਜ਼ਾ 24 ਇੰਚ ਦਾ ਹੋਵੇ, ਇਹ ਪੀਜ਼ਾ 32 ਇੰਚ ਦਾ ਹੋਵੇ। ਵੱਡੇ ਤੋਂ ਵੱਡੇ ਪੀਜ਼ੇ ਹੋਣਗੇ, ਵੱਡੇ ਤੋਂ ਵੱਡੇ ਬਰਗਰ ਚੈਲੰਜ ਹੋਣਗੇ, ਔਰ ਜੋ ਦੇਸੀ ਖਾਣੇ ਆ ਜਾਂ ਦੇਸੀ ਕੋਈ ਐਗ ਚੈਲੰਜ ਹੋ ਸਕਦਾ, ਕੋਈ ਅਲੱਗ-ਅਲੱਗ ਤਰ੍ਹਾਂ ਦੇ ਚੈਲੰਜ ਹੋਣਗੇ। ਤੇ ਸੋ ਰੈਡੀ ਹੋ ਜਾਓ, ਤਿਆਰੀ ਕਰ ਲਓ ਤੇ ਆਪਾਂ ਸ਼ਨੀਵਾਰ ਨੂੰ ਮਿਲਦੇ ਆ ਜੀ ਪਹਿਲੇ ਚੈਲੰਜ ਤੇ। So thank you so much.